ਰਾਹ 'ਚ ਗੱਡੀ ਖਿਲਾਰ ਕੇ, ਇੱਕ ਨਹਿਰ ਵੀ ਸੀ, ਨਹਿਰ 'ਤੇ ਇਹਨਾਂ ਨੇ ਖਿਲਾਰ ਕੇ ਅਤੇ ਇੱਕ ਨੇ ਪਿਸਟਲ ਲੋਡ ਕੀਤਾ, ਕਹਿੰਦੇ ਕਿ ਇਹਨੂੰ ਗੋਲੀ ਮਾਰ ਦੇਣੀ ਆ। ਮੇਰੇ ਘਰ ਦੇ ਹਾਲਾਤ ਕੁਛ ਠੀਕ ਨਹੀਂ ਸੀ, ਜੋ ਕਿ ਮੇਰੇ ਮਾਤਾ ਪਿਤਾ ਨੇ ਪੈਸੇ ਚੁੱਕ ਕੇ ਮੈਨੂੰ ਬਾਹਰ ਭੇਜਿਆ। ਜਦੋਂ ਕੁਵੈਤ ਗਿਆ, ਕੁਛ ਹਾਲਾਤ ਉੱਥੇ ਵੀ ਠੀਕ ਨਹੀਂ ਸੀ, ਕੰਮਕਾਰ ਦਾ ਬੜਾ ਔਖਾ ਸੀ, ਲੇਕਿਨ ਹੌਲੀ ਹੌਲੀ ਮੇਰਾ ਕੰਮ ਸੈੱਟ ਹੋ ਗਿਆ, ਜੋ ਕਿ ਮੈਂ ਘਰ ਥੋੜ੍ਹੇ ਥੋੜ੍ਹੇ ਪੈਸੇ ਭੇਜਣੇ ਸ਼ੁਰੂ ਕਰਤੇ, ਮੇਰੇ ਕੋਲ ਘਰ ਦੇ ਹਾਲਾਤ ਠੀਕ ਹੋ ਗਏ। ਲੇਕਿਨ ਮੇਰੇ ਮਾਤਾ ਪਿਤਾ ਬਿਮਾਰ ਹੋਣ ਕਰਕੇ ਮੈਨੂੰ ਥੋੜ੍ਹਾ ਜਿਹਾ ਦਿੱਕਤ ਹੋਣ ਲੱਗੀ। ਫਿਰ ਮੈਂ ਫਰਵਰੀ ਦੋ ਹਜ਼ਾਰ ਵੀਹ ਨੂੰ ਬਲਕਿ ਇੰਡੀਆ ਆਉਣ ਦੀ ਸੋਚੀ, ਜੋ ਕਿ ਮੈਨੂੰ ਦਿੱਲੀ ਏਅਰਪੋਰਟ 'ਤੇ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਕਿ ਤੇਰੇ ਕਿਹਦੇ ਨਾਲ ਲਿੰਕ ਹੈ, ਕੁਛ ਹੈ, ਇਸ ਕਰਕੇ ਕਹਿੰਦੇ ਕਿ ਤੇਰੇ ਬੱਬਰ ਖਾਲਸਾ ਨਾਲ ਹੋਰ ਹੋਰ ਤਰ੍ਹਾਂ ਦੇ ਤੇਰੇ ਨਾਲ ਦੇ ਫੜੇ ਹੋਏ ਨੇ। ਅਤੇ ਜਦੋਂ ਫਿਰ ਮੈਂ ਫੜਿਆ ਗਿਆ, ਘਰ ਦੇ ਹਾਲਾਤ ਫਿਰ ਔਖੇ ਹੋ ਗਏ ਕਿ ਆਉਣਾ ਜਾਣਾ, ਵਕੀਲਾਂ ਦਾ ਖਰਚਾ, ਇਹੋ ਜਿਹਾ ਫਿਰ ਬਹੁਤ ਔਖਾ ਹੋ ਗਿਆ। ਬੰਦੀ ਸਿੰਘ ਹੀ ਉਹਨਾਂ ਨੇ ਵੀ ਮੈਨੂੰ ਦੱਸਿਆ, ਉੱਥੇ ਨਾਲ ਹੈਗੇ ਸਿੰਘ, ਉਹਨੂੰ ਕਹਿੰਦੇ ਕਿ ਇੱਦਾਂ ਸੰਸਥਾ ਵਾ Sikh Relief, ਅਤੇ ਪ- ਆਪਣੇ ਮਾਤਾ ਪਿਤਾ ਨੂੰ ਕਹਿ ਕੇ ਉਹਨਾਂ ਨਾਲ ਗੱਲ ਕਰਨ, ਫਿਰ ਉਹ ਤੇਰੇ ਕੇਸ ਦਾ ਕੋਈ ਨਾ ਕੋਈ ਹੱਲ ਕਰਨਗੇ।
ਘਰ ਦੇ ਸਾਡੇ ਘਰ ਦੇ ਵੀ ਖਰਚਾ ਦਿੰਦੇ ਰਹੇ ਆ ਤੇ ਵੀਰਾਂ ਨਾਲ ਵੀ ਲੜਦੇ ਰਹੇ, ਕੇਸ ਤੋਂ ਸਾਰੇ ਕਰਦੇ ਰਹੇ। ਵੀਰਾਂ ਨੇ ਕੇਸ ਲੜਿਆ ਤੇ ਸਾਨੂੰ ਬੜੀ ਖੁਸ਼ੀ ਹੋਈ ਆ, ਵੀਰਾਂ ਨੇ ਬਰੀ ਕੀਤਾ। ਮਹਾਰਾਜ ਘਰ ਇਹਨਾਂ ਨੂੰ ਬਹੁਤਾ ਬਹੁਤਾ ਦੇ। ਮੈਂ ਧੰਨਵਾਦ ਕਰਨੀ ਆ ਇਹ ਸੰਗਤ ਦਾ ਸਾਰਿਆਂ ਨੇ ਮੇਰਾ ਘਰ ਬੱਚਾ ਲਿਆਂਦਾ ਘਰ। ਮਹਾਰਾਜ ਤੰਦਰੁਸਤ ਬਖਸ਼ੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।